ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ ਸਾਡੇ ਇਸ ਮੈਸੇਜ ਨੂੰ ਜਰੂਰ ਅੱਗੇ ਕਨਵੇ ਕਰੋ ਸਾਰਿਆਂ ਤੱਕ ਇਹਨੂੰ ਫਾਰਵਰਡ ਕਰੋ ਸਾਡੇ ਨਾਮ ਦੇ ਉੱਤੇ ਮਨੁੱਖਤਾ ਦੀ ਸੇਵਾ ਦੇ ਨਾਮ ਦੇ ਉੱਤੇ ਕਾਫੀ ਸਾਰੇ ਫੇਕ ਅਕਾਊਂਟ ਬਣਾਏ ਜਾ ਰਹੇ ਨੇ ਪਿਛਲੇ ਕਰੀਬ 1 ਸਾਲ ਤੋਂ ਇਹ ਹੋ ਰਿਹਾ ਪਹਿਲਾਂ ਵੀ ਅੱਜ ਤੋਂ 1 ਸਾਲ ਪਹਿਲਾਂ ਵੀ ਇੱਕ ਵੀਰ ਨੂੰ ਅਸੀਂ ਇੱਥੇ ਹੀ ਉਹਦੇ ਤੇ ਪੁਲਿਸ ਕੇਸ ਵੀ ਕਰਾਇਆ ਪੁਲਿਸ ਦਾ ਪਰਚਾ ਵੀ ਦਰਜ ਕਰਾਇਆ ਉਹ ਵੀ ਕਰੀਬ 80-90000 ਰੁਪਏ ਲੋਕਾਂ ਤੋਂ ਪੀਟੀਐਮ ਦਾ ਨੰਬਰ ਪਾ ਕੇ ਇਕੱਠੇ ਕਰ ਰਿਆ ਸੀ ਤੇ ਹੁਣ ਫੇਰ ਦੋ ਫੇਕ ਅਕਾਊਂਟ ਬਣਾ ਕੇ ਗਏ ਨੇ ਫੇਰ ਸੋਸ਼ਲ ਮੀਡੀਆ ਤੇ ਗੂਗਲ ਪੇ ਦਾ ਨੰਬਰ ਪਾ ਕੇ ਪੈਸੇ ਮੰਗੇ ਹੋਏ ਨੇ ਸਾਡੀ ਸੰਗਤ ਨੂੰ ਬੇਨਤੀ ਹੈ ਭਾਈ ਸਾਡਾ ਕੋਈ ਵੀ ਪੀਟੀਐਮ ਦਾ ਨੰਬਰ ਨਹੀਂ ਕੋਈ ਵੀ ਕਦੇ ਸ਼ੇਅਰ ਨਹੀਂ ਕੀਤਾ ਅੱਜ ਤੱਕ ਤੇ ਨਾ ਹੀ ਕਦੇ ਅੱਗੇ ਸਾਡਾ ਕੋਈ ਵਿਚਾਰ ਹੈ ਇਸ ਤਰ੍ਹਾਂ ਦਾ ਜੇ ਕਿਸੇ ਨੂੰ ਕੋਈ ਕਿਸੇ ਤੇ ਡਾਊਟ ਹੁੰਦਾ ਵਾ ਤਾਂ ਸਾਡੇ ਤਿੰਨ ਰਜਿਸਟਰਡ ਨੰਬਰ ਨੇ ਜਿਹਦੇ ਵਿੱਚ ਇੱਕ 978030071 828480071 ਤੇ ਇੱਕ ਸਾਡਾ ਲੈਂਡਲਾਈਨ ਨੰਬਰ ਹੈ 0161 520073 ਇਹਨਾਂ ਤਿੰਨ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਕੋਈ ਜਾਣਕਾਰੀ ਲੈ ਸਕਦੇ ਹੋ ਪਰ ਸਾਡਾ ਪੀਟੀਐਮ ਇਹਨਾਂ ਤਿੰਨ ਨੰਬਰਾਂ ਤੋਂ ਵੀ ਕਿਸੇ ਤੇ ਨਹੀਂ ਚੱਲਦਾ ਤੇ ਨਾ ਹੀ ਅੱਗੇ ਕਰਦੇ ਅਸੀਂ ਸ਼ੇਅਰ ਕਰਿਆ ਜੇ ਕੋਈ ਇਸ ਤਰ੍ਹਾਂ ਦਾ ਵੀਰ ਜਾਂ ਕੋਈ ਹੈ ਜਿਹੜਾ ਤੁਹਾਨੂੰ ਕਹਿੰਦਾ ਸਿਰਵਾ ਪੈਸੇ ਮੰਗਦਾ ਜਾਂ ਕੋਈ ਫੀਸ ਮੰਗਦਾ ਕੋਈ ਜਾਂ ਕਿਸੇ ਤਰੀਕੇ ਕੋਈ ਡੋਨੇਸ਼ਨ ਮੰਗਦਾ ਤਾਂ ਪਲੀਜ਼ ਅਲਰਟ ਰਹੋ ਤੇ ਸਾਡੀ ਇਸ ਮੈਸੇਜ ਨੂੰ ਅੱਗੇ ਲੋਕਾਂ ਤੱਕ ਕਰ ਸਾਰਿਆਂ ਤੱਕ ਕਰ ਕਨਵੇ ਕਰੋ ਸੁਨੇਹਾ ਬਚਾਓ ਅੱਗੇ ਤਾਂ ਜੋ ਕੋਈ ਹੋਰ ਵੀਰ ਭਰਾ ਨਾਲ ਇਸ ਤਰ੍ਹਾਂ ਦੀ ਕੋਈ ਠੱਗੀ ਨਾ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ